ਲੈ ਸੱਜਣੋ, ਦਿੜਬਾ ਪਿੰਡ ਤੋਂ ਨਾ ਤੁਹਾਨੂੰ ਇੱਕ ਜਰਸੀ ਵੱਛੀ ਲੱਗਿਆ ਦਿਖਾਉਣ। ਸੂਆ ਸੂੰਦੀ ਆ ਦੂਜਾ ਤੇ ਦਿਨ ਬਾਈ ਕਹਿੰਦਾ ਇਹ ਮੰਨ ਲਓ ਵੀ 6-7 ਦਿਨ ਕੱਢ ਦੂਗੀ। ਪਹਿਲਣ ਦਾ ਚੰਗਾ ਰਿਕਾਰਡ ਆ ਤੇ ਜਿਹੜੀ ਖਾਸ ਗੱਲ ਆ, ਇਹ ਨਾ ਘਰੇਲੂ ਸੱਜਣਾ ਕੋਲ ਖੜੀ ਆ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ ਹੈਗਾ। ਤੇ ਬਾਕੀ ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼। ਆ ਗਿਆ ਦਿੜਬਾ ਪਿੰਡ, ਤਹਿਸੀਲ ਦਿੜਬਾ ਮੰਡੀ ਰਹੂਗੀ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲੈਣਾ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਵੀਰੇ।
ਚੜ੍ਹਦੀ ਕਲਾ?
ਵਧੀਆ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
98720 69524।
98720।
ਹਾਂ, 69524।
ਨਾਮ ਕੀ ਹੈ ਜੀ ਆਪਣਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ।
ਹਾਂ।
ਸੁਖਦੇਵ, ਸੂਆ ਕਿਹੜਾ ਸੂੰਦੀ ਆ ਬਾਈ ਇਹ?
ਦੂਜਾ ਸੂਆ ਸੂਏਗੀ ਬਾਈ।
ਸੂਆ ਦੂਜਾ, ਦਿਨ ਕਾਇ ਕੱਢ ਦੂਗੀ?
ਤੇ ਪੰਛੀ ਤੋਂ ਲੈ ਜਾਏਗੀ ਮਨ ਕਰ, ਆਪਾਂ ਨੂੰ ਕਹਿ ਵੀ ਨਹੀਂ ਸਕਦੇ, ਆਪਾਂ ਕਿਹੜਾ ਅੰਦਰ ਵੜੇ ਆ।
ਠੀਕ ਹੈ ਗੱਲ ਵੀ 5-4 ਦਿਨ ਕੱਢ ਸਕਦੀ ਆ।
ਹਾਂ ਹਾਂ।
ਤੇ ਦੁੱਧ ਕਿੰਨਾ ਦਿੱਤਾ ਪਹਿਲਾਂ ਨੇ ਬਾਈ?
ਪਹਿਲਣ ਬਾਈ 14 ਕਿਲੋ ਬੱਚੇ ਦੇ ਬਿਨਾਂ ਚੋਇਆ।
ਬਿਨਾਂ ਬੱਚੇ ਤੋਂ 14 ਕਿਲੋ ਚੋਂਦੇ ਰਿਹਾ।
ਹਾਂ, ਬੱਚੇ ਨੂੰ ਛੱਡ। ਹਾਂ, 14।
ਠੀਕ ਹੈ ਗੱਲ, ਤੋਰ ਦੇ ਖੋਲ ਕੇ। ਇੱਥੇ ਤਾਂ ਨਾ ਤੁਰਦੀ ਦੀ ਜੱਜਮੈਂਟ ਕਰ ਰਿਹਾ, ਥੋੜਾ ਜਗ੍ਹਾ ਦਾ ਭਾਸ ਆ ਬਾਈ ਕੋਲੇ। ਤੋਰ ਕੇ ਤੁਹਾਨੂੰ ਗਲੀ 'ਚ ਦਿਖਾ ਰਿਹਾ ਬਾਹਰਲੇ ਬੰਨੇ। ਸੂਆ ਬਾਈ ਕਹਿੰਦਾ ਓਰੀਜਨਲ ਦੂਜਾ ਸੂੰਦੀ ਆ ਤੇ ਪਹਿਲਣ ਦਾ ਜਿਹੜਾ ਮਿਲਕ ਆ ਉਹ ਬਾਈ ਕਹਿੰਦਾ ਇਹਨੇ ਦਿੱਤਾ 14 ਕਿਲੋ ਬਗੈਰ ਬੱਚੇ ਤੋਂ। ਇਸ ਵਾਰੀ ਉਮੀਦ ਹੈਗੀ ਆ ਵੀ ਕਿਲੋ 2 ਕਿਲੋ ਘੱਟੋ ਘੱਟ ਬਾਈ ਕਹਿੰਦਾ 2 ਤੋਂ 3 ਕਿਲੋ ਵੱਧ ਕੱਢ ਦੂਗੀ। ਤੇ ਬਾਕੀ ਤੁਹਾਨੂੰ ਇੱਧਰਲੇ ਬੰਨੇ ਲਿਜਾ ਕੇ ਦਿਖਾ ਦੂੰਗਾ। ਇੱਥੇ ਰੋਕ ਲਈ ਬਾਈ ਮਾੜੀ ਜਿਹੀ ਗਾਂਹਲੇ ਬੰਨੇ ਕਰਕੇ, ਇਹ ਇੱਥੇ ਰੋਕ ਲਓ ਜੀ। ਤੇ ਬਾਕੀ ਨਾ ਇੱਥੇ ਤੁਹਾਨੂੰ ਥਣ ਲੇਵਾ ਚੈੱਕ ਕਰਾ ਦੂੰਗਾ। ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼, ਹਾਈਟ ਰਹੂਗੀ ਮੀਡੀਅਮ।
ਇੱਧਰ ਸੌਮਾ ਕਰ ਲਾ।
ਇੱਥੇ ਰੋਕ ਲਓ ਜੀ ਘੁਮਾ ਕੇ।
ਆਜਾ।
ਤੇ ਬਾਕੀ ਇੱਥੇ ਲੰਬਾਈ ਲੰਬੂਈ ਕਰ ਸਕਦੇ ਹੋ ਚੈੱਕ। ਗੱਬਣ ਜਰਸੀ ਤੋਂ ਆ ਬਾਈ?
ਹਾਂ, ਟੀਕਾ ਭਰਾ ਹੈਗਾ, ਉਹ ਪਏ ਡਿੱਕੀਆਂ 'ਚ ਪਏ ਆ ਆਪਣੇ ਕੋਲੇ।
ਠੀਕ ਆ ਗੱਲ, ਠੀਕ ਆ ਗੱਲ। ਇਹ ਇੱਥੇ ਰੋਕ ਲਈ ਮਾੜਾ ਜਿਹਾ। ਆ ਗੱਬਣ ਆ ਗਈ ਬਾਈ ਕਹਿੰਦਾ ਜਰਸੀ ਦਾ ਸੀਮਨ ਨਹੀਂ ਲੱਗਿਆ ਪਿਆ। ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼ ਤੇ ਆ ਗਈ ਪਿਓਰ ਜਰਸੀ ਚ। ਤੇ ਬਾਕੀ ਦਿਨ 5 ਤੋਂ 7 ਕੱਢ ਦੂਗੀ। ਲੈ ਚੱਲ ਅੰਦਰਲੇ ਬੰਨੇ। ਤੇ ਭਾਰ ਬੋਝ ਦੀ ਗਾਰੰਟੀ ਰਹੂਗੀ?
ਜ਼ਿੰਮੇਵਾਰੀ ਹੈ ਬਾਈ ਆਪਣੀ। ਸੂਏ ਤੇ ਲੈ ਜਾ, ਆਪਾਂ ਨੂੰ ਕੀ ਪੈਸੇ ਦੇ ਦੋ ਅਗਲਾ।
ਥਣ ਘੱਟ ਵੱਧ? ਠੀਕ ਆ ਗੱਲ।
ਹਾਂ, ਹੈਗਾ ਪੂਰੇ।
ਥਣ ਘੱਟ ਵੱਧ ਕੋਈ? ਪੂਰੇ 100 ਦਾ 100।
ਹਾਂ।
ਛਰਲਾ ਛਿੱਟਾ
ਨਾ।
100 ਦੀ 100 ਆ ਗਈ, ਕਹਿਣ ਦਾ ਭਾਵ ਹਰੇਕ ਪੱਖ ਤੋਂ ਆ। ਬਾਈ ਕਹਿੰਦਾ 100 ਦੀ 100 ਰਹੂਗੀ ਹਰੇਕ ਪੱਖ ਤੋਂ। ਤੇ ਬਾਕੀ ਜਗ੍ਹਾ ਉਰੇ ਥੋੜੀ ਜਿਹੀ ਮੈਂ ਕਹੂੰਗਾ ਜਿਵੇਂ ਪਹਾੜੀ ਏਰੀਆ ਹੁੰਦਾ ਉਹ ਸਿਸਟਮ ਆ, ਉੱਚੀ ਨੀਵੀਂ ਜਗ੍ਹਾ। ਤੇ ਥਣ ਲੇਵੇ ਦੀ ਸਾਫ਼, ਸੂਆ ਓਰੀਜਨਲ ਦੂਜਾ। ਲੈ ਚੱਲ ਬਾਈ ਅੰਦਰਲੇ ਬੰਨੇ। ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ, ਕਿਉਂਕਿ ਜਗ੍ਹਾ ਦਾ ਜਿਵੇਂ ਤੁਹਾਨੂੰ ਦੱਸਿਆ ਮੈਂ ਥੋੜਾ ਉੱਚਾ ਨੀਵਾਂ ਸੀ, ਇੱਥੇ ਬਿਲਕੁਲ ਪੱਧਰ ਜਗ੍ਹਾ 'ਚ ਆ ਗਈ। ਤੇ ਬਾਕੀ ਅਡਰ ਕੁਆਲਿਟੀ ਇੱਥੇ ਤੋਂ ਚੈੱਕ ਕਰ ਸਕਦੇ ਹੋ। ਥਣ ਲੇਵੇ ਦੀ ਬਿਲਕੁਲ ਸਾਫ਼ ਰਹੂ ਤੇ ਆ ਗਈ ਪਿਓਰ ਜਰਸੀ 'ਚ। ਤੇ ਬਾਕੀ ਲੱਭੀ ਇਹ ਇੱਥੋਂ ਕਰਾ ਦੀ ਚੈੱਕ, ਬਣੂ ਬਣੂਗੀ ਬਹੁਤ ਆ ਜੇ। ਤੇ ਇਹ ਮੰਨ ਲਾ ਵੀ ਫੁੱਲ ਫੜਾਕੇ ਵਾਲਾ ਲੇਵਾ ਲਾ ਦੂਗੀ, ਇੱਥੇ ਤੱਕ ਲਾ ਦੂ ਬਾਹਰਲੇ ਬੰਨੇ ਲੇਵਾ। ਤੇ ਹਰੇਕ ਪੱਖ ਤੋਂ ਬਾਈ ਨੇ ਤਕਰੀਬਨ ਇਹਦੀ ਤੁਹਾਨੂੰ ਗਾਰੰਟੀ ਵੀ ਦੇਤੀ ਵੀ ਥਣ ਲੇਵੇ ਦੀ, ਥਣ ਵੱਧ ਘੱਟ ਦੀ ਕਹਿ ਲਈਏ, ਭਾਰ ਬੋਝ ਦੀ ਬਾਈ ਹਨਾ 100 ਦੀ 100 ਰਹੂਗੀ ਹਰੇਕ ਪੱਖ ਤੋਂ।
ਐਨ ਜ਼ਿੰਮੇਵਾਰੀ ਹੈ ਮੈਂ ਬਾਈ।
ਕੱਢ ਦੂ 5-7 ਦਿਨ।
ਇਹ ਤਾਂ ਸਾਹਮਣੇ ਹੀ ਹਲੇ ਜੇ ਕੰਨੇ ਕੱਢੇਗੀ ਬਾਈ।
ਠੀਕ ਹੈ ਗੱਲ। ਪੈਸੇ ਕਿੰਨੇ ਲੈ ਲਾਂਗੇ ਇਹਦੇ?
ਪੈਸੇ ਬਾਈ ਆਪਾਂ 70,000 ਰੁਪਏ ਦੇ ਦਾਂਗੇ।
70 ਦੀ।
ਹਾਂ,
70 ਚੋਂ ਛੋਟ ਛੂਟ ਕਰ ਦਿਆਂਗੇ।
ਅੰਨੋ ਤੋਂ ਮੂੰਹ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਹੈਗੀ।
ਠੀਕ ਹੈ ਗੱਲ, ਹੋ ਜਾ ਸਾਈਡ ਨੂੰ। ਤੇ ਲੱਭੀ ਇੱਥੋਂ ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਮਾਰਦੀ ਕੈਮਰਾ।
ਹਾਂ,
70,000 ਇਹਦਾ ਮੁੱਲ ਆ। 70 ਚੋਂ ਬਾਈ ਕਹਿੰਦਾ ਮਾਨ ਤਾਨ ਛੋਟ ਛੱਪਾ ਕਰ ਦਾਂਗੇ। ਸਾਂਭ ਸੰਭਾਲ ਬਾਈ ਨੇ ਚੰਗੀ ਕੀਤੀ ਪਈ ਆ। ਪਹਿਲਣ ਨੇ ਪਾਇਆ 14 ਕਿਲੋ ਤੇ ਇਸ ਵਾਰੀ ਬਾਈ ਕਹਿੰਦਾ ਉਮੀਦ ਹੈਗੀ ਆ ਵੀ 16 ਦੇ ਲਗਭਗ ਇਹ ਵੈੜ ਦੁੱਧ ਪਾ ਦੂਗੀ।
ਵੱਧ ਵੀ ਸ਼ੱਕ ਦੇ ਦੋ, ਘੱਟ ਨਹੀਂ ਦੇਗੀ।
ਆ ਪਿੰਡ ਖੜੀ ਆ ਦਿੜਬਾ ਪਿੰਡ, ਤਹਿਸੀਲ ਦਿੜਬਾ ਮੰਡੀ, ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਜਿਹੜੇ ਵੀ ਸੱਜਣ ਨੂੰ ਬੈੜ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।